ਜਦੋਂ ਵੀਰ ਵਿਦੇਸ਼ ਵਿੱਚ ਜਾਣ ਲੱਗਦਾ ਨਾ, ਤਾਂ ਭੈਣ ਦੇਖੋ ਕੌਲਿਆਂ ਉੱਤੇ ਤੇਲ ਢਾਲਣ ਲੱਗ ਜਾਂਦੀ ਹੈ ਯਾਰ। ਭੈਣਾਂ ਵੀ ਆਪਣੇ ਭਰਾਵਾਂ ਦੇ ਲਈ ਦੁਆਵਾਂ ਮੰਗਦੀਆਂ ਨੇ ਯਾਰ। ਭਰਾਵਾਂ ਦੀ ਵੀ ਮਜਬੂਰੀ ਹੁੰਦੀ ਆ ਵਿਦੇਸ਼ ਵਿੱਚ ਜਾਣ ਦੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।
ਨਾਨਾ ਨਾਨੀ ਐਵੇਂ ਥੋੜ੍ਹੀ ਹੁੰਦੇ ਨੇ ਬਈ। ਇੱਥੋਂ ਪਤਾ ਲੱਗਦਾ ਬਈ ਨਾਨੀ ਨਾ ਆਪਣੇ ਦੋਹਤੀ ਖਾਤਰ ਦੇਖੋ ਕਿੰਨਾ ਗਿਫਟ ਲੈ ਕੇ ਆਈ ਹੈ। ਇਹਨੂੰ ਕਹਿੰਦੇ ਨੇ ਬਈ ਮੋਹ ਪ੍ਰੇਮ ਹੁੰਦਾ ਜਿਹੜਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਕੁਝ ਧੀਆਂ ਨੂੰ ਨਾ ਮਜਬੂਰੀ ਹੁੰਦੀ ਆ, ਆਪਣੇ ਪਰਿਵਾਰ ਨੂੰ ਛੱਡ ਕੇ ਜਾਣਾ ਪੈਂਦਾ ਵਿਦੇਸ਼ ਵਿੱਚ। ਕਿਹਦਾ ਜੀ ਕਰਦਾ ਆਪਣੇ ਮਾਂ-ਪਿਓ ਤੋਂ ਦੂਰ ਹੋਣ ਨੂੰ, ਤੇ ਜਿਸ ਨਾਲ ਬਚਪਨ ਬਿਤਾਇਆ ਹੋਵੇ ਉਸ ਭਰਾ ਨੂੰ ਵੀ ਛੱਡਣਾ ਬਹੁਤ ਔਖਾ ਹੁੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ। ਇਹਨੂੰ ਕਹਿੰਦੇ ਨੇ ਬਈ ਜੋਸ਼ ਜਵਾਨੀ ਦਾ। ਦੇਖੋ ਕੁੜੀ ਮੁੰਡੇ 'ਚ ਮੁਕਾਬਲਾ, ਤੇ ਕੁੜੀ ਕਹਿੰਦੀ ਮੈਂ ਵਧੀਆ ਨੱਚਦੀ ਆ ਤੇ ਮੁੰਡਾ ਕਹਿੰਦਾ ਮੈਂ ਵਧੀਆ ਨੱਚਦਾ। ਲੱਗ ਜੂ ਪਤਾ ਬਈ ਕਿਹੜਾ ਪਹਿਲਾਂ ਹਟਦਾ ਗਾ ਨੱਚਣੋਂ। ਦੇਖੀ ਜਾਂਦੀ ਆ ਬਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।